ਬਹੁਤ ਹੀ ਸਤਿਕਾਰਯੋਗ ਸਾਥੀ ਮੀਡੀਆ ਤੋਂ, ਜੋ ਡੈਮੋਕ੍ਰੇਸੀ ਦਾ ਚੌਥਾ ਬੜਾ ਮਜ਼ਬੂਤ ਸਤੰਭ ਹੈ ਔਰ ਲੋਕਾਂ ਦੀ, ਖਾਸ ਕਰਕੇ ਆਮ ਲੋਕਾਂ ਦੀ ਵੱਡੀ ਆਵਾਜ਼ ਹੈ, ਮੈਂ ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਆਖਦਾ। ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਅਸੀਂ ਬਲੌਂਗੀ ਨੂੰ ਕਾਰਪੋਰੇਸ਼ਨ ਦੇ ਵਿੱਚ ਸ਼ਾਮਲ ਕਰਨ ਦੇ ਮਸਲੇ ਤੇ ਇੱਥੇ ਇਕੱਠੇ ਹੋਏ ਹਾਂ। ਜਿੱਥੋਂ ਤੱਕ ਬਲੌਂਗੀ ਦਾ ਤਅੱਲਕ ਹੈ, ਇਹ ਮੇਰਾ ਖਿਆਲ ਛੇ ਅੱਠ ਦਸ ਪਿੰਡਾਂ ਚੋਂ ਸਭ ਤੋਂ ਡਿਵੈਲਪਡ ਪਿੰਡ ਹੈ। ਇਹਦੇ ਨਾਲ ਬੜ ਮਾਜਰਾ, ਬੱਲੋ ਮਾਜਰਾ, ਬਡਿਆਲੀ, ਟੀਡੀਆਈ ਸਿਟੀ ਆਦਿ ਇਲਾਕੇ, ਜਿੱਥੇ ਲਗਭਗ ਡੇਢ ਲੱਖ ਦੀ ਆਬਾਦੀ ਹੈ। ਔਰ ਬਤੌਰ ਬਲੌਂਗੀ ਮੈਂ ਥੋੜ੍ਹਾ ਜਿਹਾ ਦੱਸ ਦਿਆਂ, ਕਿਉਂਕਿ ਬਲੌਂਗੀ ਸੈਂਟਰ ਹੈ, ਹਾਰਟ ਆਫ the city ਹੈ ਔਰ ਫੇਸ ਆਫ ਮੋਹਾਲੀ ਸਿਟੀ ਹੈ। ਐਸੇ ਸ਼ਿੰਗਾਰ ਨੂੰ ਕੀ ਕਰਨਾ ਹੈ, ਸਾਰੀ ਬਾਡੀ ਸੰਵਾਰ ਲਓ ਪਰ ਮੂੰਹ ਮੱਥਾ ਨਾ ਸਵਾਰੋ। ਜਿਹਦਾ ਮੂੰਹ ਮੱਥਾ ਗੰਦਾ ਹੈ, ਜਿਹਦਾ ਦੁਕਾਨ ਦਾ ਸਾਈਨ ਬੋਰਡ ਗੰਦਾ ਹੈ, ਉਹ ਦੁਕਾਨ 'ਚ ਜਿੰਨਾ ਚੰਗਾ ਚੰਗਾ ਮਰਜ਼ੀ ਮਾਲ ਪਾ ਲਓ, ਉਹ ਦੁਕਾਨ ਗੰਦੀ ਹੀ ਵੱਜੇਗੀ। ਸੋ ਮੋਹਾਲੀ ਸਿਟੀ ਦਾ ਫੇਸ ਹੈ, ਤਿੰਨਾਂ ਸਟੇਟਾਂ ਦੀ ਐਂਟਰੈਂਸ ਹੈ। ਸਾਰਾ ਪੰਜਾਬ ਇੱਧਰੋਂ ਦੀ ਚੰਡੀਗੜ੍ਹ ਆਉਂਦਾ, ਸਾਰਾ ਰਾਜਸਥਾਨ ਇੱਧਰੋਂ ਦੀ ਆਉਂਦਾ ਔਰ ਜੀ ਐਂਡ ਕੇ ਟੋਟਲੀ ਇੱਧਰੋਂ ਦੀ ਆਉਂਦਾ। ਬਾਕੀ ਸਾਰੇ ਛੋਟ ਹੈ, ਕੋਈ ਗੁਜਰਾਤ ਤੋਂ ਵੀ ਆਵੇ, ਉਹ ਵੀ ਆ ਸਕਦਾ। ਲੇਕਿਨ ਬਲੌਂਗੀ ਦੀ ਬਿਊਟੀਫਿਕੇਸ਼ਨ, ਤਰੱਕੀ ਔਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਪਿਛਲੇ ਸਮਿਆਂ ਵਿੱਚ। ਵੀਹ ਸਾਲ ਸਾਨੂੰ ਸੁਣਦਿਆਂ ਨੂੰ ਹੋ ਗਏ ਕਿ ਬਲੌਂਗੀ ਕਾਰਪੋਰੇਸ਼ਨ ਚ ਆ ਰਿਹਾ, ਬਲੌਂਗੀ ਕਾਰਪੋਰੇਸ਼ਨ ਚ ਆ ਗਿਆ। ਆਏ, ਕਹਿ ਗਏ, ਚਲੇ ਗਏ। ਕਿਉਂ ਨਹੀਂ ਆਇਆ, ਕਿਹਨੇ ਨਹੀਂ ਲਿਆਂਦਾ, ਅਸੀਂ ਇਸ ਬਹਿਸ 'ਚ ਨਹੀਂ ਪੈਣਾ। ਆਪਾਂ ਪੋਜ਼ਿਟਿਵ ਸੋਚ ਰੱਖ ਕੇ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਕਿ ਬਿਲਕੁਲ ਪੋਜ਼ਿਟਿਵ ਸੋਚ ਇਹ ਹੈ ਕਿ ਬਲੌਂਗੀ ਨੂੰ ਫੌਰਨ ਕਾਰਪੋਰੇਸ਼ਨ ਦੇ ਵਿੱਚ ਸ਼ਾਮਲ ਕਰਕੇ ਇਹਦਾ ਆਲ ਆਊਟ ਵਿਕਾਸ ਕੀਤਾ ਜਾਵੇ। ਇਹ ਬਲੌਂਗੀ ਜੋ ਹੈ, ਇੱਥੇ ਤਕਰੀਬਨ ਚਾਰ ਹਜ਼ਾਰ ਬਿਜਲੀ ਦਾ ਮੀਟਰ ਲੱਗਿਆ ਹੋਇਆ ਹੈ, ਸਾਡੇ ਸਰਵੇ ਮੁਤਾਬਕ ਪੰਜ ਹਜ਼ਾਰ ਘਰ ਹੈ ਔਰ ਦਸ ਹਜ਼ਾਰ ਤੋਂ ਵੱਧ ਬੰਦਾ ਇੱਥੇ ਬਾਹਰੋਂ ਇੰਪਲਾਈ ਤੇ ਸਟੂਡੈਂਟਸ ਆ ਕੇ ਰਹਿ ਰਹੇ ਨੇ। ਔਰ ਅਸੀਂ ਇੱਕ ਨੈਸ਼ਨਲ ਕਾਜ਼ ਜਿਹੜਾ ਹੈ ਉਹ ਪੂਰਾ ਕਰ ਰਹੇ ਹਾਂ। ਬਲੌਂਗੀ ਵਾਲੇ ਸਾਰੇ ਹੀ ਪਿੰਡ ਕਰ ਰਹੇ ਨੇ, ਮੇਰੇ ਬੜ ਮਾਜਰਾ, ਬੱਲੋ ਮਾਜਰਾ ਵਾਲੇ ਸਾਰੇ ਕਰ ਰਹੇ ਨੇ, ਸ਼ਾਹੀ ਮਾਜਰਾ ਵਾਲੇ ਵੀ ਕਰ ਰਹੇ ਨੇ, ਕਿ ਨੈਸ਼ਨਲ ਜੋ ਸਾਡਾ ਸਿਧਾਂਤ ਹੈ, ਜੋ ਸਾਡੀ ਪਾਲਿਸੀ ਹੈ, ਨੈਸ਼ਨਲ ਹਾਊਸਿੰਗ ਪਾਲਿਸੀ, ਉਹਦੇ 'ਚ ਇਹ ਹੈ ਕਿ affordable housing should be available to everyone. ਹਰ ਬੰਦੇ ਨੂੰ ਰਹਿਣ ਲਈ ਬਹੁਤ ਘੱਟ ਕੀਮਤ ਤੇ ਛੱਤ ਮਿਲੇ। ਅਸੀਂ ਲੋਕਾਂ ਦੀਆਂ ਉਹ ਲੋੜਾਂ ਬਾਖੂਬੀ ਪੂਰੀਆਂ ਕਰ ਰਹੇ ਹਾਂ, ਬੜੀ ਸਸਤੀ ਅਫੋਰਡੇਬਲ ਅਕੋਮੋਡੇਸ਼ਨ ਦੇ ਰਹੇ ਹਾਂ। ਔਰ ਉਹ ਜੋ ਵਰਕ ਫੋਰਸ ਹੈ, ਉਹਦੇ ਵਿੱਚ ਲੇਬਰ ਹੈ, ਉਹਦੇ ਵਿੱਚ ਕਲੈਰੀਕਲ ਸਟਾਫ ਹੈ, ਉਹਦੇ ਵਿੱਚ ਹੋਰ ਸਰਵਿਸਿੰਗ ਸਟਾਫ ਹੈ। ਜਿੰਨੀ ਮੋਹਾਲੀ ਦੀ ਟ੍ਰੇਡ, ਇੰਡਸਟਰੀ ਔਰ ਸਰਵਿਸਿਜ਼ ਨੇ, ਉਹ ਇੱਥੋਂ ਦੀ ਲੇਬਰ ਤੇ ਹ- ਚਲਦੀਆਂ ਪਈਆਂ ਨੇ। ਲਿਹਾਜ਼ਾ ਬਲੌਂਗੀ ਲੇਬਰ ਹੱਬ ਹੈ।
ਦੂਸਰੀ ਗੱਲ, ਬਾਰਾਂ ਤੇਰਾਂ ਸੌ ਇੱਥੇ ਦੁਕਾਨਾਂ, ਹੋਟਲ, ਰੈਸਟੋਰੈਂਟ, ਈਵਨ ਹੋਲਸੇਲਰ ਇੱਥੇ ਬੈਠੇ ਨੇ ਜਿਹੜੇ ਕਰੋੜਾਂ ਰੁਪਏ ਦਾ ਜੀਐਸਟੀ ਪਰ ਮੰਥ ਸਰਕਾਰ ਨੂੰ ਦੇ ਰਹੇ ਨੇ। ਔਰ ਐਸੇ ਐਸੇ ਬਿਲਡਿੰਗਾਂ ਨੇ ਜਿਨ੍ਹਾਂ ਦੇ ਵਿੱਚ ਵੀਹ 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 ਤੋਂ ਲੈ ਕੇ ਸੌ ਬੰਦੇ ਤੱਕ ਰਹਿ ਰਹੇ ਆ। ਇੰਨੀ ਵੱਡੀ ਅਕੋਮੋਡੇਸ਼ਨ ਅਸੀਂ ਦੇ ਰਹੇ ਹਾਂ ਤਾਂ ਕਿ ਮੋਹਾਲੀ ਦੀ ਇੰਡਸਟਰੀ ਟ੍ਰੇਡ ਚੱਲਦੇ ਰਹਿਣ, ਲੇਕਿਨ ਮੋਹਾਲੀ ਬਾਰੇ ਕਿਸੇ ਨੇ ਨਹੀਂ ਸੋਚਿਆ। ਪੰਚਾਇਤ ਬਣ ਗਈ ਕਲੋਨੀ ਦੀ ਕਿ ਆਹ ਅਲੱਗਾ ਇਲਾਕਾ ਜਿਹੜਾ ਲਾਲ ਲਕੀਰ ਤੋਂ ਬਾਹਰ ਡਿਵੈਲਪ ਹੋ ਗਿਆ। ਉੱਨੀ ਸੌ ਅਠਾਨਵੇਂ ਚ ਉਹਦੀ ਜ਼ਮੀਨ ਵੀ ਉਹਨੂੰ ਸੈਗਰੀਗੇਟ ਕਰਤੀ ਡੀਸੀ ਸਾਹਿਬ ਨੇ ਮਾਨਯੋਗ ਨੇ, ਔਰ ਮਾਨਯੋਗ ਕੋਰਟ ਦੇ ਹੁਕਮਾਂ ਨਾਲ ਕੀਤੀ। ਉਹਨਾਂ ਕੋਲ ਜ਼ਮੀਨ ਵੀ ਹੈ, ਪੈਂਹਠ ਸੱਤਰ ਏਕੜ ਜ਼ਮੀਨ ਜੋ ਮੇਰੇ ਨੌਲੇਜ 'ਚ ਆਈ ਹੈ, ਇੱਥੇ ਪੰਚਾਇਤ ਦੀ ਜ਼ਮੀਨ ਹੈ, ਉਹ ਕਾਫੀ ਤੋਂ ਜ਼ਿਆਦਾ ਖਾਲੀ ਪਈ ਹੈ, ਜਿਹਦਾ ਮੁੱਲ ਜੇ ਮੈਂ ਅੱਜ ਮਿਨੀਮਮ ਵੀ ਲਾਵਾਂ ਤੇ ਚੌਦਾਂ ਸੌ ਕਰੋੜ ਹੈ ਜੀ। ਮੈਂ ਕਹਿੰਦਾ ਚਾਰ ਸੌ ਕਰੋੜ ਬਲੌਂਗੀ ਤੇ ਖਰਚ ਦਿਓ, ਹਜ਼ਾਰ ਕਰੋੜ ਬਾਕੀ ਜੇ ਭਲਾ ਕਰ ਦਿਓ ਲੋਕਾਂ ਦਾ, ਸਾਨੂੰ ਕੋਈ ਇਤਰਾਜ਼ ਨਹੀਂ। ਔਰ ਇੱਥੇ E W S L I G quarter ਬਣਾਏ ਜਾਣ ਤਾਂ ਕਿ ਇਹਦੀ ਸ਼ਾਨ ਵਧੇ। ਦੂਰੋਂ ਦੇਖਣ ਵਾਲਾ ਜਦੋਂ ਲੰਘੇ ਪੁਲ ਕੋਲੋਂ, ਉਹਨੂੰ ਲ- ਪਤਾ ਲੱਗੇ ਕਿ ਮੈਂ ਕਿਸੇ ਚੰਗੇ ਸ਼ਹਿਰ 'ਚ ਵੜਨ ਲੱਗਿਆ ਤੇ ਉਹਦੀ ਐਂਟਰੈਂਸ ਬੜੀ ਖੂਬਸੂਰਤ ਹੈ। ਉਹ ਜਿਹੜੇ ਰਿਸੋਰਸਿਸ ਨੇ ਉਹਨਾਂ ਨੂੰ ਅਜਾਈਂ ਨਾ ਗਵਾ ਕੇ ਉਹਨਾਂ ਨੂੰ ਵਰਤੋਂ 'ਚ ਲਿਆਂਦਾ ਜਾਵੇ। ਔਰ ਇੱਥੇ ਡਿਵੈਲਪਮੈਂਟ ਦਾ ਕੰਮ ਕਰਨ ਵਾਲਾ ਵੀ ਕੋਈ ਨਹੀਂ ਹੈ। ਸਿਰਫ ਇੱਕ ਅੰਬੇਦਕਰ ਕਲੋਨੀ ਨੂੰ ਛੱਡ ਕੇ ਸਾਰੀਆਂ ਕਲੋਨੀਆਂ 'ਚ ਬਾਕਾਇਦਾ ਸੜਕਾਂ ਬਣੀਆਂ ਹੋਈਆਂ ਨੇ, ਪਾਣੀ ਦੀਆਂ ਪਾਈਪਾਂ ਪਈਆਂ ਹੋਈਆਂ ਨੇ, ਸੀਵਰੇਜ ਦੀਆਂ ਪਾਈਪਾਂ ਪਈਆਂ ਹੋਈਆਂ ਨੇ, ਭਲੀ ਚੰਗੀ ਲਾਈਟ ਦੀ ਸਪਲਾਈ ਹੈ। ਹੋਰ ਡਿਵੈਲਪਮੈਂਟ ਕਿਹਨੂੰ ਕਹਿੰਦੇ ਆ ਜੀ?
ਸਰ, ਡਾਕੂਮੈਂਟਰੀ ਐਵੀਡੈਂਸ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਲਗਾਏ ਗਏ ਨੇ, ਉਹਦੇ ਕਿੰਨੀ ਆਬਾਦੀ ਦਿਖਾਈ ਗਈ ਹੈ ਬਲੌਂਗੀ ਦੇ, ਕਿਹੜੇ ਅਫ- ਅਫਸਰਾਂ ਨੂੰ ਲੈ ਕੇ ਜਿਹੜੀ ਅਹ, ਖਾਕਾ ਤਿਆਰ ਕੀਤਾ ਸੀ, ਉਹਦੇ ਬਾਰੇ ਦੱਸੋ ਕੀ ਹੈ।
ਜੀ ਸਰ, ਜੀ ਸਰ, ਹਾਂਜੀ ਹਾਂਜੀ। ਵੀਰ ਜੀ, ਚਾਰ ਹਜ਼ਾਰ ਬਿਜਲੀ ਦਾ ਬਿੱਲ ਸਾਬਤ ਕਰਤਾ ਕਿ ਚਾਰ ਹਜ਼ਾਰ ਤੋਂ ਉੱਪਰ ਘਰ ਹੈ।
ਸਰਕਾਰ ਵੱਲੋਂ ਜਿਹੜੀ ਭੇਜੀ ਗਈ ਪ੍ਰਪੋਜ਼ਲ, ਉਹਦੇ ਕਿੰਨੇ
ਦੇਖੋ ਸ-
ਔਰ ਡੇਢ ਸੌ ਦੇ ਕਰੀਬ ਆਬਾਦੀ ਦਿਖਾਈ ਗਈ ਹੈ ਉਹ
ਤੱਕ ਕਿੰਨਾ ਦੱਸਿਆ
ਉਹ ਉਹਨਾਂ ਦੀ ਤਾਂ ਦੇਖੋ ਅਪਡੇਟੇਸ਼ਨ ਉਹਨਾਂ ਨੇ ਕਰਨੀ ਹੈ, ਅਸੀਂ ਤਾਂ ਪ੍ਰੈਜ਼ੈਂਟ ਡਾਟਾ ਤੁਹਾਨੂੰ ਦੇ ਰਹੇ ਹਾਂ।
ਬਾਕੀ ਗੱਲ ਹੈ।
ਉਹਨਾਂ ਵੱਲੋਂ?
ਉਹ ਅਪਡੇਟ ਨਹੀਂ ਕਰਨਗੇ ਦਸ ਸਾਲ ਤਾਂ ਉਹਨਾਂ ਦੀ ਇੱਛਾ ਜੀ, ਕੰਟਰੋਲ ਉਹਨਾਂ ਦਾ, ਪ੍ਰੈਰੋਗੇਟਿਵ ਉਹਨਾਂ ਦਾ। ਪਰ ਅੱਜ ਦੀ ਹਾਲਤ ਇਹ ਹੈ ਕਿ ਬਲੌਂਗੀ ਬਲੌਂਗੀ ਦੇ ਵਿੱਚ ਅੰਦਾਜ਼ੇ ਮੁਤਾਬਕ ਚਾਲੀ ਤੋਂ ਪੰਜਾਹ ਹਜ਼ਾਰ ਬੰਦਾ ਰਹਿ ਰਿਹਾ। ਤੁਸੀਂ ਅੰਦਰ ਜਾ ਕੇ ਪ੍ਰੈਕਟੀਕਲੀ ਇਹਨੂੰ ਵੈਰੀਫਾਈ ਕਰ ਸਕਦੇ ਹੋ।
ਸਰਕਾਰ ਵੱਲੋਂ ਕੀ ਦਿਖਾਇਆ ਗਿਆ, ਉਹਦੇ ਕਿੰਨੇ ਬੰਦੇ ਰਹਿ ਰਹੇ ਨੇ?
ਸਰਕਾਰ ਵੱਲੋਂ ਵੈਬਸਾਈਟ ਤੇ ਤਾਂ ਪੰਜ ਹਜ਼ਾਰ ਦੀ ਆਬਾਦੀ ਦਿਖਾਈ ਗਈ। ਉਹ ਕਿਹਨੂੰ ਬਲੌਂਗੀ ਮੰਨਦੇ ਨੇ, ਕਿਹਨੂੰ ਬਲੌਂਗੀ ਨਹੀਂ ਮੰਨਦੇ, ਇਹ ਉਹਨਾਂ ਨੂੰ ਪਤਾ ਹੈ। ਸਵਾਲ ਦਾ ਜਵਾਬ ਉਹ ਬਿਹਤਰ ਦੇ ਸਕਦੇ ਨੇ ਕਿ ਕਿਸ ਬੇਸ ਤੇ।
ਡੇਢ ਸੌ ਘਰ ਦਿਖਾਇਆ ਗਿਆ ਜੀ, ਪੰਜ ਹਜ਼ਾਰ ਦੀ ਆਬਾਦੀ ਦਿਖਾਈ ਗਈ ਹੈ ਸਾਗਰ ਸਾਹਿਬ ਦੇ ਡਾਟਾ ਅਨੁਸਾਰ।
ਨਹੀਂ, ਇੱਥੇ ਵੋਟਾਂ ਕਿੰਨੀਆਂ ਨੇ? ਉਹਨੇ ਪਿੱਛੇ ਵੋਟਾਂ ਹੋਰ ਕੇ ਹੋਣੀਆਂ ਸਰਪੰਚਾਂ ਦੀ, ਵੋਟਾਂ ਕਿੰਨੀਆਂ ਨੇ ਬਲੌਂਗੀ ਏਰੀਏ ਦੀ?
ਬਲੌਂਗੀ ਏਰੀਏ ਦੀਆਂ ਵੋਟਾਂ ਟੋਟਲ ਕਿੰਨੀਆਂ ਨੇ ਜੀ?
ਨੀਅਰ ਅਬਾਊਟ, ਹਾਂ, ਤੇਰਾਂ ਹਜ਼ਾਰ, ਬਾਰਾਂ ਤੇਰਾਂ, ਸਾਢੇ ਬਾਰਾਂ ਹਜ਼ਾਰ ਦੇ
ਤੇਰਾਂ।
ਫਿਰ ਉਹ ਵੋਟਾਂ ਤੇ ਵੀ ਵਿਸ਼ਵਾਸ ਨਹੀਂ ਕਰਦੇ ਹੋਣੇ ਪੂਰੇ ਜਿੰਨਾ ਸਰਪੰਚ।
ਕਰੀਬ ਵੋਟ ਹੈਗੀ। ਹਾਂ
ਦੇਖੋ, ਗੱਲ ਇਹ ਹੈ ਵੀ ਉਹਨਾਂ ਦਾ ਕੰਮ ਤਾਂ ਉਹ ਦੱਸ ਸਕਦੇ ਨੇ ਬਿਹਤਰ, ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਬਿਲਕੁਲ, ਇਹ ਆਮ ਆਦਮੀ ਦੀ
ਲੇਕਿਨ ਜੋ ਸੱਚ ਹੈ, ਜੋ ਅਸਲੀਅਤ ਹੈ, ਉਹ ਮੈਂ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗਾ ਤਾਂ ਕਿ ਤੁਸੀਂ ਸਾਡੀ ਸਾਰਿਆਂ ਦੀ ਆਵਾਜ਼ ਬਣ ਕੇ। ਔਰ ਇਸ ਤੋਂ ਇਲਾਵਾ ਇੱਥੇ ਪੰਜ ਏਟੀਐਮ ਕੰਮ ਕਰ ਰਹੇ ਨੇ। ਜੇ ਕੋਈ ਲੋਕ ਹੈਗੇ ਤਾਂ ਪੰਜ ਏਟੀਐਮ ਨੇ।
ਉਜਾੜ ਤਾਂ ਏਟੀਐਮ ਨਹੀਂ ਲੱਗਦਾ, ਹਰੇ ਅਠਾਸੀ ਉਨਾਨਵੇਂ ਚ ਕੋਈ ਏਟੀਐਮ ਨਹੀਂ ਹੈ। ਜਦੋਂ ਲੱਗੂਗਾ ਦੇਖਾਂਗੇ। ਫੁੱਲ ਫਲੈਜ ਬੈਂਕ ਹੈ, ਪੈਟਰੋਲ ਪੰਪ ਹੈ, ਪੋਸਟ ਆਫਿਸ ਹੈ, ਫੁੱਲ ਫਲੈਜ ਹਾਈ ਸਕੂਲ ਹੈ, ਆਲਾ ਦਰਜੇ ਦਾ ਵੈਟਰਨਰੀ ਕਲੀਨਿਕ ਹੈ। ਕੀ ਕਮੀ ਹੈ ਜੀ?
ਕਿੰਨੇ ਪਿੰਡਾਂ ਨੂੰ ਥਾਣਾ ਲੱਗਦਾ ਜੀ ਬਲੌਂਗੀ ਦਾ?
ਨੇਸ਼ੀ ਜੀ, ਜਿਵੇਂ ਤੁਸੀਂ ਡਾਟਾ ਇਕੱਠਾ ਕੀਤਾ ਸੀ, ਤੁਸੀਂ ਕਹਿ ਰਹੇ ਸੀ ਕਿ ਮੈਂ ਡਾਟਾ ਇਕੱਠਾ ਕੀਤਾ ਇੱਕ, ਉਹਦੇ ਬਾਰੇ ਦੱਸੋ ਕੀ ਕੀ ਡਾਟਾ ਸੀ ਤੇ ਉਹਦਾ ਕੰਪੈਰੀਜ਼ਨ ਦੱਸੋ।
ਔਰ ਚਾਰੋਂ ਪਾਸੇ ਸਾਡੇ ਕਨੈਕਟਡ।
ਜਿਹੜਾ ਡਾਟਾ ਕਢਾਇਆ ਤੁਸੀਂ ਉਹਦੇ ਬਾਰੇ ਕਿਹਾ, ਉਹਦਾ ਮੀਟਰ ਮੀਟਰਾਂ ਵਾਲਾ ਮੀਟਰਾਂ ਵਾਲੇ ਦੀ ਗੱਲ ਕਰ
ਤਾਂ ਤੁਸੀਂ ਕਢਾਇਆ ਸੀ ਹਾਂਜੀ, ਮੀਟਰਾਂ ਵਾਲੇ ਦੀ ਤਾਂ ਚਾਰ ਹਜ਼ਾਰ ਸਾਡੇ ਕੋਲ ਫਿਗਰ ਹੈ ਜੀ, ਇਲੈਕਟ੍ਰਿਸਿਟੀ ਡਿਪਾਰਟਮੈਂਟ ਤੋਂ ਦੇ ਦਿੱਤੀ। ਦੂਸਰੀ ਗੱਲ ਇਹ ਹੈ, ਇੱਥੇ ਸ਼ਾਇਦ ਮੈਂਬਰ ਪੰਚਾਇਤ ਸਾਹਿਬ ਕੇਸਰ ਸਿੰਘ ਬੈਠੇ ਹੋਣਗੇ ਪੁਰਾਣੇ, ਤੇ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਚ ਸਾਰੇ ਬਲੌਂਗੀ ਦੇ ਘਰਾਂ ਨੂੰ ਨੰਬਰ ਲਵਾਏ ਸੀ।
ਨਹੀਂ ਆ ਆ ਚਲੋ ਤੁਸੀਂ ਆਪਣੀ ਕਰ ਦਿਓ, ਕੋਈ ਨਹੀਂ।
ਉਹ ਨੰਬਰ ਪਹੁੰਚਿਆ ਸੀ ਦੋ ਹਜ਼ਾਰ ਸਤਾਰਾਂ ਚ ਸੈਂਤੀ ਸੌ ਤੱਕ। ਇਹ ਗੱਲ ਮੈਨੂੰ ਪੰਚਾਇਤ ਮੈਂਬਰ ਨੇ ਦੱਸੀ ਔਰ ਅਥੈਂਟੀਕੇਟਡ ਹੈ। ਔਰ ਦੂਸਰੀ ਜੀ ਸਰ,
ਕੋਈ ਪੰਚਾਇਤ ਵੱਲੋਂ ਮਤਾ ਪਾਇਆ ਗਿਆ, ਦਿੱਤਾ ਗਿਆ ਕਿ ਸਾਨੂੰ ਭੰਗ ਕਰ ਦਿਓ, ਅਸੀਂ ਕਾਰਪੋਰੇਸ਼ਨ ਦੇ ਵਿੱਚ ਜਾਣ ਨੂੰ ਤਿਆਰ ਹਾਂ।
ਜੀ ਜੀ ਵੀਹ ਸਾਲ ਹੋ ਗਏ ਜੀ ਮਤਾ ਪਾਏ।
ਜੀ, ਹੁਣ ਫਿਰ ਨਵੀਂ ਪੰਚਾਇਤ, ਨਵੀਂ ਪੰਚਾਇਤ ਦੀ ਗੱਲ
ਹਾਂਜੀ, ਉਹ
ਜਿਹੜੀ
ਨਵੀਂ ਇੱਕ ਪੰਚਾਇਤ ਤੋਂ ਮਤਾ ਪੈ ਗਿਆ ਜੀ,
ਮਤਲਬ ਪਹਿਲਾਂ ਤਾਂ ਭੰਗ ਹੋ ਗਈ ਨਾ, ਉਹ ਭੰਗ ਹੋ ਨਵੀਂ ਪੰਚਾਇਤ ਜਿਹੜੀ ਹੁਣ
ਦੋ ਹਜ਼ਾਰ ਇੱਕੀ ਵਾਲਾ, ਦੋ ਹਜ਼ਾਰ ਇੱਕੀ ਵਾਲੇ ਦੇ ਮੁਤਾਬਕ ਪਾਇਆ ਹੋਇਆ ਜਿਹੜਾ ਨੋਟੀਫਿਕੇਸ਼ਨ।
ਮੇਰੇ ਮੇਰੀ ਨੌਲੇਜ ਚ ਨਹੀਂ ਹੈ ਜੀ, ਮੈਂ ਪਤਾ ਕਰਕੇ ਦੱਸ ਦਿਆਂਗਾ ਤੁਹਾਨੂੰ
ਇੱਕ ਹੋਰ ਗੱਲ ਹੈ ਜੀ, ਤੁਹਾਡੇ ਹੁਣ ਇੱਥੇ ਇੱਕ ਬਲੌਂਗੀ ਪਿੰਡ ਤੇ ਇੱਕ ਬਲੌਂਗੀ ਕਲੋਨੀ, ਇਦਾਂ ਦੋ ਦੋ ਪੰਚਾਇਤਾਂ ਨੇ।
ਜੀ।
ਤੁਹਾਡੇ ਦੋਨੇ ਨੁਮਾਇੰਦੇ ਬੈਠੇ ਨੇ ਇੱਥੇ?
ਦੋਨੇ ਨੁਮਾਇੰਦੇ ਹੈਗੇ ਜੀ, ਦੋ ਪੰਚ ਤਾਂ ਆਏ ਹੋਏ ਨੇ ਆਪਣੇ, ਮੈਂ ਇੱਥੇ ਦਰਸ਼ਨ ਕੀਤੇ ਉਹਨਾਂ ਦੇ,
ਮਤਲਬ ਦੋਨੇ ਤੁਹਾਡੇ ਦੋਨੇ ਰੈਡੀ ਨੇ ਆਉਣ ਵਾਸਤੇ?
ਸਾਡੇ ਕੋਲ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਪਿੰਡ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ, ਮਾਰਕੀਟ ਦੀ ਹੈ ਤੇ ਬਾਹਰ ਬਾਈਪਾਸ ਮਾਰਕੀਟ ਦੀ ਸੰਸਥਾ ਹੈ, ਠੀਕ ਹੈ ਨਾ ਜੀ, ਇਹਨਾਂ ਦੇ ਵੱਲੋਂ ਸਾਰਿਆਂ ਦੇ ਮਤੇ ਆਏ ਹੋਏ ਨੇ। ਉਹ ਤੁਹਾਡੇ ਕੋਲ ਜਿਹੜੇ ਹੈਗੇ ਪੁੱਜਦੇ ਕਰ ਦਾਂਗੇ, ਬੇਸਿਕਲੀ ਦੇ ਵੀ ਦਿੱਤੇ ਨੇ ਆਪਾਂ ਹਨਾ।
ਹੁਣੇ ਹੁਣ ਵੀ ਦੇ ਦਿਆਂਗੇ ਅਸੀਂ।
ਤੇ ਉਹਦੇ 'ਚ ਜਿਹੜੇ ਸਾਰੇ ਬੰਦਿਆਂ ਦੀ ਇਹੀ ਮੰਗ ਹੈ ਵੀ ਜਿਹੜਾ ਇਹ ਬਲੌਂਗੀ ਹੈਗਾ ਇਹਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ, ਕਿਉਂਕਿ ਵੀਹ ਸਾਲਾਂ ਤੋਂ ਇਹ ਸਫ਼ਰ ਹੋ ਰਿਹਾ ਸੀ। ਵੀਹ ਸਾਲਾਂ ਤੋਂ ਸਾਰੇ ਹੀ ਬੰਦੇ ਇਸ ਆਸ 'ਚ ਸੀਗੇ ਵੀ ਹਾਂ ਜੀ ਬਲੌਂਗੀ ਨੂੰ ਕਮੇਟੀ 'ਚ ਲੈ ਲਿਆ ਜਾਊਗਾ। ਤੁਹਾਨੂੰ ਆਪ ਜਿੰਨੇ ਵੀ ਪੱਤਰਕਾਰ ਵੀਰ ਹੈਗੇ ਆ ਸਾਰਿਆਂ ਨੂੰ ਪਤਾ ਹੈ, ਕੋਰਟ ਦੇ ਵਿੱਚ ਕੇਸ ਲੱਗਿਆ, ਅਪੀਲ ਪਾਈ ਗਈ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਹੈਗਾ ਏ ਵੀ ਜਿਹੜਾ ਫੈਸਲਾ ਹੈਗਾ ਇਹਦਾ ਡਿਸੀਜਨ ਜਲਦੀ ਲਿਆ ਜਾਵੇ। ਡਿਸੀਜਨ ਕਿਸ ਚੀਜ਼ ਦਾ ਲਿਆ ਜਾਵੇ? ਜਿਹੜੀ ਸੀਆਰਐਮ ਜਿਹੜੀ ਪਟੀਸ਼ਨ ਜਿਹੜੀ ਸੀਗੀ ਪਾਈ ਗਈ ਸੀਗੀ ਉਹਦੇ ਬਾਰੇ ਕਿਹਾ ਗਿਆ ਸੀ, ਪਰ ਇਹਨਾਂ ਨੇ ਇੱਕ ਮਤਾ ਸਰਕਾਰ ਵੱਲੋਂ ਲਾ ਲਓ ਜਾਂ ਜਿਹੜੇ ਅਫਸਰ ਹੈਗੇ ਉਹਨਾਂ ਵੱਲੋਂ ਲਾ ਲਓ, ਸਾਨੂੰ ਨਹੀਂ ਪਤਾ ਕਿਸ ਲਾਲਚ ਦੇ ਵਿੱਚ ਕਿਸ ਵਜ੍ਹਾ ਕਰਕੇ ਇਹਨੂੰ ਅਣਗੌਲਿਆ ਕਰਤਾ ਹੈ, ਠੀਕ ਹੈ ਨਾ। ਇਹ ਜਿਹੜਾ ਪਿੰਡ ਹੈਗਾ ਬੜੇ ਚਿਰਾਂ ਤੋਂ ਸਫ਼ਰ ਕਰਦਾ ਆ ਰਿਹਾ ਹੈ ਵੀ ਸਾਨੂੰ ਕਮੇਟੀ ਦੇ ਵਿੱਚ ਲਿਆ ਜਾਵੇ। ਹਰ ਇੱਕ ਲੀਡਰ ਆਇਆ, ਹਰ ਇੱਕ ਬੰਦੇ ਆਏ, ਬੜੀਆਂ ਖਬਰਾਂ ਲੱਗੀਆਂ। ਤੁਸੀਂ ਸਾਰੇ ਪੱਤਰਕਾਰ ਵੀਰ ਸਾਰੀ ਗੱਲੋਂ ਭਲੀ ਭਾਤੀ ਜਾਣਦੇ ਆ, ਠੀਕ ਹੈ। ਤੁਸੀਂ ਸਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਵੀ ਕਾਰਨ ਕੀ ਹੈ। ਬੇਸਿਕਲੀ ਕਾਰਨ ਇਹ ਹੈ, ਜਿਹੜੇ ਨਵੇਂ ਪ੍ਰੋਜੈਕਟ ਆਏ ਨੇ, ਠੀਕ ਹੈ, ਇਹ ਬਾਅਦ ਚ ਲਾਂਚ ਹੋਏ ਨੇ, ਬਾਅਦ ਚ ਆਏ ਨੇ। ਸਾਡੇ ਪਿੰਡ ਦੀ ਆਬਾਦੀ ਵੀ ਪੂਰੀ ਹੈ, ਸਾਡੇ ਪਿੰਡ ਦੀ ਡਿਵੈਲਪਮੈਂਟ ਵੀ ਸਹੀ ਹੈ, ਪਰ ਇਹਨੂੰ ਅਣਗੌਲਿਆ ਕਰਕੇ ਨਵੇਂ ਪ੍ਰੋਜੈਕਟ, ਨਵੇਂ ਸੈਕਟਰ ਜਿੱਥੇ ਆਬਾਦੀ ਹੈ ਨਹੀਂ, ਉਹਨਾਂ ਨੂੰ ਵਿੱਚ ਪਾ ਲਿਆ ਗਿਆ ਹੈ, ਜਿਹੜਾ ਕਿ ਬਿਲਕੁਲ ਗਲਤ ਹੈ। ਔਰ ਅਸੀਂ ਇਹਦੀ ਅਪੀਲ ਦਲੀਲ ਜਿਵੇਂ ਵੀ ਹੋਊਗਾ ਕਾਨੂੰਨੀ ਤਰੀਕੇ ਨਾਲ ਪੀਸਫੁਲੀ ਪ੍ਰੋਟੈਸਟ ਕਰਾਂਗੇ, ਸਰਕਾਰਾਂ ਦੇ ਵੀ ਦਰਵਾਜ਼ਾ ਖੜਕਾਵਾਂਗੇ, ਕੋਰਟ ਦਾ ਵੀ ਖੜਕਾਵਾਂਗੇ ਤੇ ਉਹਦੇ ਬਾਰੇ ਚ ਅਸੀਂ ਇਹ ਗੱਲ ਕਹਾਂਗੇ ਵੀ ਸਾਡੀ ਹੱਥ ਜੋੜ ਕੇ ਸਰਕਾਰਾਂ ਨੂੰ ਬੇਨਤੀ ਹੈ, ਜਿਹੜੇ ਫੈਸਲੇ ਲੈਂਦੇ ਹੋ ਉਹਨਾਂ ਤੋਂ ਬੈਕਆਊਟ ਨਾ ਹੋ, ਫੈਸਲਾ ਸਹੀ ਦਿਸ਼ਾ ਦੇ ਵਿੱਚ ਸਹੀ ਗਾਈਡੈਂਸ ਨਾਲ ਸਰਵੇ ਅਨੁਸਾਰ ਲਓ, ਉਹਦੀ ਜਿਹੜੀ ਤੁਲਨਾ ਹੈ ਉਹ ਬਰਾਬਰ ਕਰੀ ਜਾਵੇ। ਕਿਉਂਕਿ ਜਿਹੜੇ ਮਤੇ ਪਾਏ ਜਾਂਦੇ ਨੇ, ਇਹਨਾਂ ਨੂੰ ਵਿੱਚ ਲਿਆ ਜਾਂਦਾ ਹੈ, ਗੱਲ ਕਹਿ ਦਿੱਤੀ ਜਾਂਦੀ ਹੈ ਜੀ ਵੀ ਇਹਦਾ ਜੀ ਬਜਟ ਦੇ ਵਿੱਚ ਜਿਹੜੇ ਹੈਗੇ ਪਿੰਡ ਵਾਲੇ ਟੈਕਸ ਨਹੀਂ ਪੇ ਕਰਨਗੇ। ਉਹ ਯਾਰ ਇੱਕ ਸੌ ਪੱਚੀ ਪੱਚੀ ਗਜ ਦੇ ਲੋਕਾਂ ਦੇ ਘਰ ਨੇ, ਉਹ ਵੈਸੇ ਹੀ ਮਾਫ ਹੈ। ਜਿਹੜੇ ਦਾ ਢਾਈ ਸੌ ਗਜ ਦਾ ਘਰ ਹੈ, ਉਹ ਦੇਣ ਲਈ ਤਿਆਰ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰਾਂ ਕਹਿ ਕੀ ਰਹੀਆਂ, ਕਰ ਕੀ ਰਹੀਆਂ ਹੈ। ਪਰ ਅਸੀਂ ਤਾਂ ਛੋਟੇ ਜਿਹੇ ਬੰਦੇ ਆ, ਠੀਕ ਹੈ ਨਾ, ਇਸ ਗੱਲ ਨੂੰ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹੋ। ਉਹ ਮੇਰੇ ਪੱਤਰਕਾਰ ਵੀਰ ਆਏ ਹੋਏ ਆ, ਇਹ ਸਰਕਾਰਾਂ ਦੇ ਕੰਨ ਖੜਕਾ ਦਿਓ ਵੀ ਇਹ ਬਹੁਤ ਵੱਡਾ ਸੰਘਰਸ਼ ਹੋ ਸਕਦਾ ਹੈ। ਸਹੀ ਦਿਸ਼ਾ ਦੇ ਵਿੱਚ ਸਹੀ ਫੈਸਲੇ ਲਿਆ ਕਰੋ ਤਾਂ ਕਿ ਜਿਹੜੇ ਆਮ ਲੋਕ ਹੈ ਉਹਨਾਂ ਦਾ ਫਾਇਦਾ ਹੋ ਸਕੇ, ਉਹਨਾਂ ਦਾ ਭਲਾ ਹੋ ਸਕੇ। ਹਮੇਸ਼ਾ ਹੀ ਆਮ ਆਦਮੀ ਪਾਰਟੀ ਆਮ ਆਦਮੀ ਦੇ ਕਹਿਣ ਅਨੁਸਾਰ ਆਈ ਹੈ ਤੇ ਆਮ ਆਦਮੀ ਆਮ ਆਦਮੀ ਨਾਲੇ ਧੱਕਾ ਕਰ ਰਹੀ ਹੈ, ਆਮ ਬੰਦਿਆਂ ਨਾਲੇ ਧੱਕਾ ਹੋ ਰਿਹਾ ਹੈ। ਜਿਹੜੇ ਸਰਮਾਏਦਾਰ ਸੈਕਟਰਾਂ ਦੇ ਵਿੱਚ ਬੈਠੇ ਆ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਸੈਕਟਰ ਪਾਤੇ ਆ, ਜਿਹੜੇ ਪਿੰਡ ਰਹਿ ਗਏ ਆ ਉਹਨਾਂ ਦਾ ਕੋਈ ਪਤਾ ਪਤਾ ਹੀ ਨਹੀਂ ਹੈਗਾ। ਇਸ ਚੀਜ਼ ਇਹ ਗੱਲ ਬਰਦਾਸ਼ਤ ਨਹੀਂ ਹੋਏਗੀ। ਇਹਦੇ ਬਾਰੇ 'ਚ ਜਿਵੇਂ ਵੀ ਅਪੀਲ ਦਲੀਲ ਜਿਹੜੀ ਵੀ ਕਰਨੀ ਪਈ ਉਹ ਅਸੀਂ ਕਰਾਂਗੇ। ਪੱਤਰਕਾਰ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਰਕਾਰ ਨੂੰ ਸਹੀ ਦਿਸ਼ਾ ਸਹੀ ਸਿਸਟਮ ਦੇ ਵਿੱਚ ਤੁਸੀਂ ਪਾ ਸਕਦੇ ਹੋ, ਤੁਸੀਂ ਪਾ ਦਿਓ, ਇਹਨਾਂ ਨੂੰ ਸਮਝਾ ਦਿਓ ਵੀ ਵੋਟਾਂ ਆਉਣ ਵਾਲੀਆਂ ਨੇ, ਫੈਸਲੇ ਜਿਹੜੇ ਹੈਗੇ ਸਹੀ ਦਿਸ਼ਾ ਦੇ ਵਿੱਚ ਲਓ ਤੇ ਅਸੀਂ ਤੁਹਾਡੇ ਨਾਲ ਹੈ। ਇਹ ਨਾ ਹੋਵੇ ਜਿਵੇਂ ਪਬਲਿਕ ਇੱਕਦਮ ਸਾਰੀ ਨਾ ਪਲਟੀ ਮਾਰੀ ਸੀਗੀ, ਦੁਬਾਰਾ ਵੀ ਐਵੇਂ ਹੋ ਜਾਵੇ, ਕਿਉਂਕਿ ਫੈਸਲੇ ਹੀ ਸਰਕਾਰਾਂ ਨੂੰ ਲੈ ਕੇ ਆਉਂਦੇ ਆ। ਫੈਸਲੇ ਦੀ ਵਜ੍ਹਾ ਕਰਕੇ ਜਿਹੜੇ ਆਪਾਂ ਫੈਸਲੇ ਲੈਂਦੇ ਆ ਜਾਂ ਜਿਹੜੀ ਦਿਸ਼ਾ ਦਿਖਾਉਂਦੇ ਆ, ਉਹਦੇ ਨਾਲ ਸਰਕਾਰਾਂ ਆਉਂਦੀਆਂ ਏ, ਉਹ ਸਹੀ ਦਿਸ਼ਾ 'ਚ ਜਾਣਗੀਆਂ, ਸਰਕਾਰਾਂ ਆਉਣਗੀਆਂ ਜਾਣਗੀਆਂ। ਇਹ ਜਿਹੜੇ ਪਿੰਡ ਹੈਗੇ ਆ ਇਹਨਾਂ ਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ। ਇਹੀ ਸਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ। ਜਿਹੜੀ ਤੁਸੀਂ ਡਾਟਿਆਂ ਦੀ ਗੱਲ ਕਰਦੇ ਆ, ਡਾਟੇ ਸਾਰੇ ਕਢਾਏ ਹੋਏ ਨੇ, ਉਹ ਡਾਟੇ ਤੁਹਾਡੇ ਕੋਲ ਪੁੱਜਦੇ ਕਰ ਦੇਣਗੇ। ਆ ਬਲਵਿੰਦਰ ਸਾਗਰ ਜੀ ਹੈਗੇ ਆ, ਇਹ ਪੇਸ਼ ਕਰਨਗੇ ਤੁਹਾਨੂੰ ਡਾਟੇ ਜਿੰਨੇ ਵੀ ਹੈਗੇ ਆ, ਸਾਰੇ ਡਾਟੇ ਤੁਹਾਡੇ ਕੋਲ ਪਹੁੰਚਣਗੇ। ਸਰਕਾਰਾਂ ਦੇ ਹੀ ਡਾਟੇ ਨੇ ਉਹ, ਉਹ ਸਾਡੇ ਆਪਣੇ ਡਾਟੇ ਨਹੀਂ ਹੈਗੇ, ਉਹ ਸਰਕਾਰਾਂ ਦੇ ਹੀ ਡਾਟੇ ਨੇ।
ਤੁਸੀਂ ਇਹ ਦੱਸੋ ਤੁਸੀਂ ਇਹ ਦੱਸੋ ਵੀ ਤੁਸੀਂ ਜਿਹੜੇ ਇਤਰਾਜ਼ ਦੇਣ ਜਾ ਰਹੇ ਹੋ, ਉਹਦੇ ਵਿੱਚ ਕੀ ਤੁਸੀਂ ਦੋਨੇ ਜਿਹੜੀ ਤੁਹਾਡੀਆਂ ਚੁਣੀਆਂ ਗਈਆਂ ਨੇ ਪੰਚਾਇਤਾਂ, ਉਹਨਾਂ ਦੇ ਮਤੇ ਨਾਲ ਲੈ ਰਹੇ ਹੋ?
ਹਾਂਜੀ ਸਰ, ਹਾਂਜੀ ਹਾਂ ਸਰ। ਪੰਚਾਇਤ ਦੱਸੋ ਸਰ।
ਕੱਲ ਨੂੰ, ਇੱਕ ਮਿੰਟ, ਇੱਕ ਮਿੰਟ, ਸਵਾਲ ਪੂਰਾ ਹੋਣਾ। ਕੱਲ ਨੂੰ ਤੁਸੀਂ ਆਹ ਡਿਮਾਂਡ ਕਰ ਰਹੇ ਹੋ, ਕੱਲ ਨੂੰ ਤੁਹਾਡਾ ਇਹ ਸ਼ਾਮਲ ਕਰਨ ਤੋਂ ਬਾਅਦ ਉਹ ਬੰਦੇ ਜਾ ਕੇ ਕੋਰਟ 'ਚ ਚਲੇ ਜਾਣ ਜਿਹੜੇ ਚੁਣੀ ਹੋਈ ਤੁਹਾਡੀਆਂ ਪੰਚਾਇਤਾਂ ਨੇ, ਵੀ ਲੈ ਵੀ ਅਸੀਂ ਤਾਂ ਹੁਣ ਚੁਣੇ ਗਏ ਆ ਤੇ ਸਾਡਾ ਲੋਕਤਾਂਤਰਿਕ ਹੱਕ ਮਾਰਿਆ ਗਿਆ, ਫੇਰ ਕੀ ਹੋਗਾ?
ਹੂੰ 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 ਬਿਲਕੁਲ ਸਹੀ ਗੱਲ।
ਤੁਸੀਂ ਮਤਲਬ ਬੜਾ ਅੱਛਾ ਸਵਾਲ ਪੁੱਛਿਆ ਗਿਆ।
ਜਿਹੜਾ ਮਤਾ ਪਾਇਆ ਗਿਆ ਸੀ, ਜਿਸ ਮਤੇ ਤੇ ਕੋਰਟ ਵੱਲੋਂ ਡਿਸੀਜਨ ਨੂੰ ਕਿਹਾ ਗਿਆ ਸੀ, ਉਸ ਮਤੇ ਨੂੰ ਦੁਬਾਰਾ ਪਾਉਣ ਦੀ ਲੋੜ ਨਹੀਂ ਹੈਗੀ। ਵੀਹ ਸਾਲ ਹੋ ਗਏ ਸਫ਼ਰ ਕਰਦਿਆਂ ਨੂੰ। ਉਹ ਤੋਂ ਬਾਅਦ ਤਾਂ ਜਿੰਨੇ ਵੀ ਸਰਕਾਰਾਂ ਆਉਂਦੀਆਂ ਏ ਜਾਂ ਜਿੰਨੀਆਂ ਵੀ ਪੰਚਾਇਤਾਂ ਚੁਣੀਆਂ ਜਾਂਦੀਆਂ, ਹੋ ਸਕਦਾ ਕਿਸੇ ਪੰਚ ਸਰਪੰਚ ਦਾ ਥੋੜਾ ਬਹੁਤਾ ਲਾਲਚ ਹੋਵੇ, ਸਾਰਿਆਂ ਨੂੰ ਪਤਾ ਏ, ਪਰ ਇਹ ਉਸ ਉਸ ਗੱਲ 'ਚ ਮਤੇ ਦੀ ਲੋੜ ਨਹੀਂ ਹੈਗੀ ਨਵੇਂ ਮਤੇ ਦੀ, ਕਿਉਂਕਿ ਨਵੇਂ ਮਤੇ ਦੀ ਲੋੜ ਉਦੋਂ ਪੈਣੀ ਸੀ ਜੇ ਇਸ ਪਿੰਡ ਨੂੰ ਦੁਬਾਰਾ ਸ਼ਾਮਲ ਕਰਨ ਵਾਸਤੇ। ਰਿਜੈਕਟੇਸ਼ਨ ਤਾਂ ਹੋਈ ਨਹੀਂ ਹੈਗੀ।
ਕੋਰਟ ਦਾ ਡਿਸੀਜਨ ਦਾ ਸਿਰਫ ਇਹ ਸੀ ਵੀ ਇਹਦੇ ਬਾਰੇ ਡਿਸੀਜਨ ਜਿਹੜਾ ਹੈਗਾ ਜਲਦੀ ਲਿਆ ਜਾਵੇ। ਜਲਦੀ ਡਿਸੀਜਨ ਦਾ ਮਤਲਬ ਹੈ ਥੋੜੀ ਵੀ ਕੈਂਸਲ ਕਰ ਦਿਓ ਜਾਂ ਨਵੀਂ ਨਵਾਂ ਮਤਾ ਜਿਹੜਾ ਕਮੇਟੀ ਵੱਲੋਂ ਲਿਆ ਗਿਆ ਏ, ਉਹ ਤਾਂ ਹਾਸੋਹੀਣੀ ਗੱਲ ਹੈ ਸਰ।
ਦਸੰਬਰ ਜਿਹੜਾ ਦਸੰਬਰ ਦਾ ਮਤਾ ਹੈ ਨਾ ਜੀ, ਦਸੰਬਰ ਇੱਕੀ ਦਾ ਮਤਾ, ਉਹਦੇ ਮੁਤਾਬਕ ਹੀ ਇਹ ਨੋਟੀਫਿਕੇਸ਼ਨ ਹੋਇਆ ਸੀ। ਹੁਣ ਮੈਨੂੰ ਨਹੀਂ ਪਤਾ ਇਸ ਗੱਲ ਦਾ ਕਿ ਜਿਹੜਾ ਉਹਨਾਂ ਨੇ ਫਰੈਸ਼ ਨੋਟੀਫਿਕੇਸ਼ਨ ਆਲਟਰੇਸ਼ਨ ਨਾਲ ਕੀਤਾ, ਉਹਦੇ ਪਿੱਛੇ ਮਤਾ ਹੈਗਾ ਕਿ ਨਹੀਂ। ਪਹਿਲੇ ਮਤੇ ਨੂੰ ਰਿਜੈਕਟ ਕੀਤੇ ਬਿਨਾਂ, ਉਹਨਾਂ ਦਾ ਪ੍ਰੈਰੋਗੇਟਿਵ ਹੈ। ਜੱਜ ਨੇ ਕਿਹਾ ਈਦਰ ਵੇ ਨੂੰ ਡਿਸਪੋਜ਼ ਕਰ ਦਿਓ, ਉਹ ਰਿਜੈਕਟ ਕਰ ਦੇਣ, ਉਹਨਾਂ ਦੀ ਮਰਜ਼ੀ ਹੈ, ਮਾਲਕ ਨੇ, ਸਰਕਾਰ ਹੈ। ਪਰ ਜੇ ਆਮ ਆਦਮੀ ਨੂੰ ਆਮ ਆਦਮੀ ਦੀ ਨਜ਼ਰ ਨਾਲ ਆਮ ਆਦਮੀ ਪਾਰਟੀ ਨਹੀਂ ਦੇਖੇਗੀ ਤੇ ਫਿਰ ਕੌਣ ਦੇਖੇਗਾ ਜੀ?
ਤੁਸੀਂ ਡੇਟੇ ਦੀ ਗੱਲ ਕਰ ਰਹੇ ਸੀ, ਡੇਟਾ ਦੀ। ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਕਿੰਨੀ ਜ਼ਮੀਨ ਟੋਟਲ ਇਹਨਾਂ ਦੋਨਾਂ ਪੰਚਾਇਤਾਂ ਦੀ ਜਿਹੜੀ ਪ੍ਰੈਜ਼ੈਂਟਲੀ ਜਿਹੜੀ ਸ਼ਾਮਲਾਟ ਦੀ ਜ਼ਮੀਨ ਆ, ਉਹ ਕਿੰਨੀ ਹੈ ਔਰ ਉਹਦੇ ਵਿੱਚੋਂ ਕਿੰਨੇ ਏਰੀਆ ਦੇ ਵਿੱਚ ਨਜਾਇਜ਼ ਕਬਜ਼ੇ?
ਸਰ, ਇਹਦੇ ਬਾਰੇ ਜਿਹੜਾ ਹੈਗਾ ਏ, ਜਿਹੜੀ ਤੁਸੀਂ ਨਜਾਇਜ਼ ਕਬਜ਼ਿਆਂ ਦੀ ਗੱਲ ਕਰਦੇ ਆ, ਇਹ ਇਹ ਡਾਟਾ ਥਾਣਿਆਂ ਚੋਂ ਲਿਆ ਜਾ ਸਕਦਾ ਏ। ਅਸੀਂ ਇੱਕ ਆਮ ਆਦਮੀ ਹੈਗੇ ਆ ਜਿਹੜੇ ਤੁਹਾਡੇ ਕੋਲ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਆ, ਠੀਕ ਹੈ। ਜਿਹੜੀ ਤੁਸੀਂ ਡਾਟਿਆਂ ਦੀ ਗੱਲ ਕਰਦੇ ਆ, ਤੁਹਾਡਾ ਵੀ ਉਨਾ ਹੀ ਫਰਜ਼ ਹੈ ਜਿੰਨਾ ਸਾਡਾ ਤੁਹਾਨੂੰ ਦੱਸਣਾ ਫਰਜ਼ ਹੈ, ਤੁਹਾਡਾ ਸਰਕਾਰ ਤੱਕ ਮੈਸੇਜ ਲਾਣਾ ਫਰਜ਼ ਹੈ। ਇਹ ਡਾਟਾ ਪੱਤਰਕਾਰਾਂ ਵੀਰਾਂ ਨੂੰ ਕੋਈ ਰੋਕ ਨਹੀਂ ਹੈਗੀ ਵੀ ਤੁਸੀਂ ਨਹੀਂ ਲੈ ਸਕਦੇ। ਤੁਸੀਂ ਵੀ ਉਸੇ ਸਮਾਜ 'ਚ ਵਿਚਰ ਰਹੇ ਆ ਜਿਹੜੇ 'ਚ ਅਸੀਂ ਵਿਚਰ ਰਹੇ ਆ।
ਵੈਬਸਾਈਟ ਤੇ ਪਿਆ ਦੋਵਾਂ।
ਸਾਰੇ ਡਾਟੇ ਬੇਸਿਕਲੀ ਵੈਬਸਾਈਟ ਤੇ ਪਏ ਨੇ, ਪਰ ਜਿਹੜੀ ਨਜਾਇਜ਼ ਕਬਜ਼ਿਆਂ ਦੀ ਗੱਲ ਹੈ, ਕਿੰਨਾ ਕਬਜ਼ਾ ਹੈਗਾ ਏ, ਕਿੰਨਾ ਤੁਸੀਂ ਨਜਾਇਜ਼ ਦੀ ਗੱਲ ਕਰਦੇ ਆ, ਕਿੰਨਾ ਬਿਲਟ ਅਪ ਹੈਗਾ ਏ, ਇਹ ਜਿਹੜੀਆਂ ਸਰਕਾਰਾਂ ਹੁਣ ਤੱਕ ਮਤੇ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਅਣਗੌਲਿਆ ਕਰਿਆ ਏ, ਇਹ ਉਸ ਸਰਵੇ ਅਨੁਸਾਰ ਜਾਂ ਆਪਣੇ ਡਾਟੇ ਅਨੁਸਾਰ ਕੋਈ ਤੁਲਨਾ ਕਰਦੇ, ਉਹ ਅੱਜ ਤੱਕ ਕੋਈ ਖਬਰ ਹੀ ਨਹੀਂ ਆਈ ਹੈਗੀ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸਾਨੂੰ ਕਿਉਂ ਅੱਖੋਂ ਪਰੋਖੇ ਕਰਿਆ ਜਾ ਰਿਹਾ ਹੈ। ਸਾਨੂੰ ਪਤਾ ਹੀ ਨਹੀਂ ਹੈਗਾ ਅੱਜ ਤੱਕ ਵੀ ਸਾਨੂੰ ਕਿਉਂ ਅਣਗੌਲਾ ਕਰਿਆ ਜਾ ਰਿਹਾ ਹੈ।
ਜਿਹੜੇ ਪਹਿਲਾਂ ਪਿੰਡ ਸ਼ਾਮਲ ਹੋਏ ਸੀ, ਜਿਵੇਂ ਸੋਹਾਣਾ ਹੈ ਜਾਂ ਹੋਰ ਪਿੰਡ ਨੇ, ਉਹ ਕਹਿੰਦੇ ਅਸੀਂ ਤਾਂ ਪੰਚਾਇਤ ਦੇ ਵਿੱਚ ਜ਼ਿਆਦਾ ਵਧੀਆ ਸੀ, ਕਾਰਪੋਰੇਸ਼ਨ ਵਿੱਚ ਜਿੱਦਾਂ ਸ਼ਾਮਲ ਦਾ ਸਾਡਾ ਪਿੰਡ ਕਹਿੰਦਾ ਡਿਵੈਲਪਮੈਂਟ ਬਿਲਕੁਲ ਨਹੀਂ।
ਇਹ ਵੀਰ ਜੀ ਉਹਨਾਂ ਦੀ ਸੋਚ ਹੈ ਜੀ।
ਜਿਹੜਾ ਪਿੰਡ, ਇੱਕ ਮਿੰਟ ਸੁਣ ਲਓ ਸਰ,
ਉਹ ਉਹ ਕਹਿੰਦੇ ਵੀ ਇਹ ਜਿਹੜੇ ਨਵੇਂ ਪਿੰਡ ਵਧੀਆ ਜਿਹੜੇ ਪੰਚਾਇਤਾਂ ਦੇ ਵਿੱਚ ਨੇ, ਜ਼ਿਆਦਾ ਡਿਵੈਲਪਮੈਂਟ ਨੇ, ਕਹਿੰਦੇ ਜੇਕਰ ਕਾਰਪੋਰੇਸ਼ਨ ਦੇ ਆ ਗਏ ਉਹਨਾਂ ਦੀ ਕਿਹੜਾ ਵਿਕਾਸ ਹੋ?
ਇੱਕ
ਵੀਰ ਜੀ, ਕੱਲ ਮੈਂ ਇੰਟਰਵਿਊ ਸੁਣੀ ਭਾਜੀ ਨੇ ਕੀਤੀ ਇੱਕ ਸੱਜਣ ਦੀ, ਉਹਨਾਂ ਨੇ ਇਹੀ ਤੁਹਾਡੇ ਵਾਲੀ ਗੱਲ ਕਹੀ, ਪਰ ਮੈਨੂੰ ਇੱਕ ਸਮਝ ਨਹੀਂ ਲੱਗਦੀ, ਅਗਰ ਪੰਚਾਇਤਾਂ 'ਚ ਲੋਕ ਵਧੀਆ ਨੇ ਫਿਰ ਅਰਬਨਾਈਜੇਸ਼ਨ ਕਿਉਂ ਹੋ ਰਹੀ ਹੈ? ਪਿੰਡ ਖਾਲੀ ਕਿਉਂ ਹੋ ਰਹੇ ਨੇ? ਕਿਉਂ ਨਹੀਂ ਪਿੰਡਾਂ 'ਚ ਰਹਿ ਕੇ ਬੱਚੇ ਪੜ੍ਹਾਉਂਦੇ? ਕਿਉਂ ਨਹੀਂ ਪਿੰਡਾਂ 'ਚ ਰਹਿ ਕੇ ਕਾਰੋਬਾਰ ਕਰਦੇ? ਅਰਬਨਾਈਜੇਸ਼ਨ ਮਸਟ ਹੈ। ਜੇ ਰਹੀ ਗੱਲ ਟੈਕਸ ਦੀ, ਮੈਨੂੰ ਬੜਾ ਹਲਕਾ ਜਿਹਾ ਇਹ ਲੱਗਦਾ, ਬਹੁਤ ਹਲਕੀ ਜਿਹੀ ਸੋਚ ਹੈ ਵੀ ਜਿਹੜੇ ਲੋਕ ਕਰੋੜਾਂ ਰੁਪਈਆ ਜੀਐਸਟੀ ਦੇ ਰਹੇ ਨੇ, ਜਿਸ ਜਿਹੜਾ ਅਸੀਂ ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਹੈ, ਉਸ ਅਕੋਮੋਡੇਸ਼ਨ ਦਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਬਿਜਲੀ ਦਾ ਬਿੱਲ ਆਉਂਦਾ ਹੈ। ਵੱਡੀਆਂ ਅਕੋਮੋਡੇਸ਼ਨ ਸਵਾ ਸੌ ਡੇਢ ਸੌ ਗਜ ਨੂੰ ਛੱਡ ਦਿਓ, ਕੀ ਉਹ ਦੋ ਹਜ਼ਾਰ ਰੁਪਏ ਸਾਲ ਦਾ ਟੈਕਸ ਨਹੀਂ ਦੇ ਸਕਦੇ? ਸਾਨੂੰ ਫੈਸਿਲਿਟੀ ਦਿਓ, ਡਿਵੈਲਪਮੈਂਟ ਚਾਰजेस ਨਾਲ ਲਾਓ ਬਿਲਡਿੰਗਾਂ ਤੇ, ਇਹਦੀ ਕਾਇਆ ਕਲਪ ਕਰੋ।
ਪਰ ਉਹ ਕਹਿੰਦੇ ਅਸੀਂ ਜੱਦੀ ਪਿੰਡ ਸਾਡੇ ਹੋ, ਅਸੀਂ ਕਿਤੇ ਡਿਵੈਲਪਮੈਂਟ ਥੋੜੀ ਸੀ, ਨਵਾਂ ਘਰ ਥੋੜੀ ਬਣਾਇਆ ਸੀ, ਇੱਥੇ ਹੀ ਰਹਿੰਦੇ ਆ, ਕਹਿੰਦੇ ਅਸੀਂ ਕਿਉਂ ਟੈਕਸ ਦਈਏ ਕਹਿੰਦੇ ਅਸੀਂ ਜੋ ਉੱਪਰ ਜੇ ਮਾੜਾ ਮੋਟਾ ਆਪਣਾ ਬਣਾ ਲਿਆ ਜਾਂ ਕਿਤੇ ਕਿਰਾਏ ਤੇ ਦਿੱਤਾ, ਅਸੀਂ ਟੈਕਸ ਕਿਉਂ ਦਈਏ?
ਵੀ
ਇਹਦੇ ਬਾਰੇ ਚ ਜਿਹੜਾ ਹੈਗਾ, ਇਹ ਜਿੰਨੇ ਕਾਨੂੰਨ ਪਹਿਲਾਂ ਬਣੇ ਆ, ਜੇ ਉਹ ਟੈਕਸੇਸ਼ਨ ਚ ਆਉਂਦੇ ਆ, ਜੇ ਉਹਨਾਂ ਕਮੇਟੀ ਵਾਲਿਆਂ ਨੇ ਦਿੱਤੇ ਆ ਤਾਂ ਅਸੀਂ ਵੀ ਦੇ ਦਾਂਗੇ। ਜੇ ਉਹਨਾਂ ਨੂੰ ਵੇਵ ਹੋ ਗਿਆ ਤਾਂ ਸਾਨੂੰ ਵੇਵ ਕਰ ਦਿਓ। ਇਹ ਤਾਂ ਕੋਈ ਕੋਈ ਲੌਜੀਕ ਵਾਲੀ ਗੱਲ ਨਹੀਂ ਹੈਗੀ।
ਦੂਸਰੀ ਗੱਲ, ਸੀਐਮ ਸਾਹਿਬ ਨੇ ਤਾਂ ਕੱਲ ਪਰਸੋਂ ਹੋਰ ਰਿਆਇਤਾਂ ਦਿੱਤੀਆਂ ਸੌ ਗਜ਼ ਦੇ ਮਕਾਨਾਂ ਨੂੰ, ਤੁਸੀਂ ਸਾਰਿਆਂ ਨੇ ਚਲਾਈਆਂ ਹੋਣੀਆਂ ਟੀਵੀ ਤੇ। ਜਦੋਂ ਉਹ ਬੇਸਿਕਲੀ ਇਹ ਕਹਿੰਦੇ ਨੇ ਕਿ ਮੈਂ ਛੋਟੇ ਬੰਦੇ ਨੂੰ, ਆਮ ਬੰਦੇ ਨੂੰ, ਗਰੀਬ, ਗਰੀਬ ਤਾਂ ਮੈਂ ਲਫ਼ਜ਼ ਨਹੀਂ ਵਰਤਦਾ, ਪੰਜਾਬ 'ਚ ਗਰੀਬ ਨਹੀਂ ਹੈ ਕੋਈ ਵੀ, ਜਿਹੜਾ ਕਮਜ਼ੋਰ ਬੰਦਾ ਹੈ ਮੈਂ ਉਹਦੀ ਮਦਦ ਕਰਨੀ ਹੈ, ਫਿਰ ਕਮਜ਼ੋਰਾਂ ਦਾ ਸੈਕਟਰ ਛੱਡ ਕੇ ਤਾਕਤਵਰਾਂ ਦਾ ਸੈਕਟਰ ਕਿਉਂ ਉਹਦੇ ਵਿੱਚ ਐਡ ਕਰਦੇ ਹੋ ਜੀ? ਉਹ ਜ਼ਰੂਰ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਵੀ ਕਰੋ,
ਪਰ ਸਾਨੂੰ ਵੀ ਨਾਲ ਰੱਖ ਲਿਓ। ਹਾਂਜੀ ਸਰ।
ਟੀਡੀਆਈ ਵਾਲੇ ਜਦੋਂ ਐਮਐਲਏ ਨੂੰ ਮਿਲਣ ਗਏ ਸੀ, ਉਦੋਂ ਐਮਐਲਏ ਨੇ ਇੱਕ ਗੱਲ ਉਹਨਾਂ ਨੂੰ ਕਹੀ ਸੀ ਕਿ ਜਿਹੜਾ ਵੀ ਏਰੀਆ ਇਹ ਸ਼ਾਮਲ ਹੋਊਗਾ, ਉਹ ਉਦੋਂ ਤੱਕ ਨਗਰ ਨਿਗਮ ਦੇ ਅਧੀਨ ਨਹੀਂ ਜਾਏਗਾ ਜਦੋਂ ਤੱਕ ਉਹਨਾਂ ਦੀ ਜਿਹੜੀ ਆਪਣੀ ਬਾਡੀ ਹੈ, ਜਿਹੜੀ ਉਹਨਾਂ ਦੀ ਆਪਣਾ ਇੰਜੀਨੀਅਰਿੰਗ ਸਟਾਫ ਹੈ, ਜਦੋਂ ਤੱਕ ਇਸ ਇਲਾਕੇ ਨੂੰ ਪੂਰੀ ਤਰ੍ਹਾਂ ਡਿਵੈਲਪਡ ਨਹੀਂ ਮੰਨੇਗਾ। ਜਦੋਂ ਉਹ ਆਪਣੀਆਂ ਸਾਰੀਆਂ ਇਹ ਚੀਜ਼ਾਂ ਕੱਢ ਲੇਗਾ, ਉਹ ਤੋਂ ਬਾਅਦ ਤੁਸੀਂ ਉਹ 'ਚ ਸ਼ਾਮਲ ਹੋਵੋਗੇ ਡਿਵੈਲਪਮੈਂਟ ਵਾਸਤੇ। ਉਦੋਂ ਤੱਕ ਤੁਹਾਡੀ ਡਿਵੈਲਪਮੈਂਟ ਨਹੀਂ ਹੋਣੀ। ਪਰ ਜਿਹੜਾ ਤੁਹਾਡਾ ਪ੍ਰਾਪਰਟੀ ਟੈਕਸ ਹੈ ਜਾਂ ਬਾਕੀ ਜਿਹੜੇ ਟੈਕਸ ਹੈ, ਉਹ ਫਸਟ ਡੇ ਤੋਂ ਲਾਗੂ ਹੋ ਜਾਣਗੇ ਜਿੱਦਣ ਨੋਟੀਫਿਕੇਸ਼ਨ ਹੋਏਗੀ। ਟੀਡੀਆਈ ਵਾਲਿਆਂ ਨੇ ਕਿਹਾ ਸੀ ਅਸੀਂ ਤਾਂ ਬਿਲਕੁਲ ਰਾਜੀ ਹਾਂ ਜੀ ਫਸਟ ਡੇ ਤੋਂ, ਕਿਉਂਕਿ ਉਹ ਬਿਲਡਰ ਸੀ, ਬਿਲਡਰ ਨੂੰ ਮੰਥਲੀ ਮੇਨਟੇਨੈਂਸ ਚਾਰਜ ਵੀ ਦੇਣੇ ਪੈਣੇ ਆ, ਪ੍ਰਾਪਰਟੀ ਟੈਕਸ ਵੀ ਦੇਣਾ ਪੈਣਾ।
ਟੈਕਸ ਦਿਆਂਗੇ,
ਇਹੀ ਸਵਾਲ ਮੈਂ ਤੁਹਾਨੂੰ ਕਰ ਰਿਹਾ, ਤੁਸੀਂ ਕੀ ਸ਼ਾਮਲ ਹੋਣ ਤੋਂ ਤੁਰੰਤ ਬਾਅਦ ਜਿਹੜਾ ਤੁਹਾਨੂੰ ਟੈਕਸ ਲੱਗਣਾ ਤੁਹਾਨੂੰ ਲੋਕਾਂ ਨੂੰ, ਤੁਸੀਂ ਦੇਣ ਵਾਸਤੇ ਤਿਆਰ ਹੋ?
ਹੱਸ ਕੇ ਦਿਆਂਗੇ, ਹੱਸ ਕੇ ਦਿਆਂਗੇ,
ਅਸੀਂ ਇਸ ਚੀਜ਼ ਵਾਸਤੇ ਐਗਰੀ ਹਾਂ, ਪਰ ਇਹਦੇ ਵਾਸਤੇ ਜੇ ਕੋਈ ਮਤੇ ਦੀ ਲੋੜ ਪੈਂਦੀ ਆ ਵੀ ਮਤਾ ਪਵਾਇਆ ਜਾਵੇ ਜਾਂ ਇਸ ਚੀਜ਼ ਨੂੰ ਉਹ ਕਰਿਆ ਜਾਵੇ, ਅਸੀਂ ਪਬਲਿਕਲੀ ਜਿੰਨੀ ਵੀ ਪਬਲਿਕ ਰਹਿ ਰਹੀ ਹੈ ਉਹਨਾਂ ਨੂੰ ਕੋਸ਼ਿਸ਼ ਕਰਾਂਗੇ, ਜਿਹੜੀਆਂ ਗੱਲਾਂ ਪੱਤਰਕਾਰ ਸਾਹਿਬ ਨੇ ਪੁੱਛੀਆਂ ਏ ਅਸੀਂ ਅਵੇਅਰ ਕਰਾਂਗੇ, ਉਹਨਾਂ ਨੂੰ ਦੱਸਾਂਗੇ ਵੀ ਇਹਨਾਂ ਦੇ ਕੀ ਫਾਇਦੇ ਆ, ਕੀ ਨੁਕਸਾਨ ਹੈ। ਸਾਰੇ ਐਗਰੀ ਹੋ ਜਾਣਗੇ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ ਟੈਕਸ ਵਾਲੀ। ਤੇ ਜਿਸ ਦਿਨ ਤੋਂ ਨੋਟਿਸ ਜਾਰੀ ਹੁੰਦਾ ਹੈ ਜਾਂ ਉਸ ਦਿਨ ਤੋਂ ਟੈਕਸ ਲੱਗਣੇ ਸ਼ੁਰੂ ਹੋ ਜਾਂਦੇ। ਇਹ ਰੂਟੀਨ ਹੈ, ਜਿਵੇਂ ਚੱਲਦਾ ਆ ਰਿਹਾ ਹੈ ਉਵੇਂ ਚੱਲਦਾ ਹੀ ਰਹਿਣਾ ਹੈ।
ਮਤਲਬ ਇਹਦੇ ਵਾਸਤੇ ਤੁਹਾਡਾ ਇੱਕ ਕੰਸੈਂਸਸ ਜਿਹੜਾ ਹੈ ਨਾ।
Yes,
ਬਿਲਕੁਲ ਬਿਲਕੁਲ, ਅਸੀਂ ਪਬਲਿਕ ਦਾ ਵੀ ਬਣਾਵਾਂਗੇ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਰਲ ਮਿਲ ਕੇ ਪੰਜਾਬ ਨੂੰ ਪੰਜਾਬ ਔਰ ਰੰਗਲਾ ਪੰਜਾਬ ਬਣਾ ਸਕਦੇ ਆ। ਅਸੀਂ ਤੁਹਾਡੇ ਨਾਲ ਆ, ਆਓ ਰਲ ਕੇ ਡਿਵੈਲਪਮੈਂਟ ਕਰੀਏ, ਇਹਨੂੰ ਇੰਨਾ ਖੂਬਸੂਰਤ ਬਣਾ ਦਈਏ ਕਿ ਲੋਕੀ ਗੱਡੀ ਰੋਕ ਕੇ ਦੇਖਣ ਕਿ ਅਸੀਂ ਬਲੌਂਗੀ ਚੋਂ ਲੰਘ ਰਹੇ ਹਾਂ। ਸਾਡਾ ਸੁਪਨਾ ਇਹ ਹੈ ਔਰ ਅਸੀਂ ਸਰਕਾਰ ਦੇ ਨਾਲ ਹਰ ਤਰ੍ਹਾਂ ਨਾਲ ਸਹਿਯੋਗ ਕਰਾਂਗੇ। ਅਸੀਂ ਚੌਕ ਅਡਾਪਟ ਵੀ ਕਰਾਂਗੇ, ਏਰੀਆ ਵੀ ਅਡਾਪਟ ਕਰਾਂਗੇ। ਅਸੀਂ ਮੈਂ ਇਹ on behalf of market association ਤੁਹਾਨੂੰ ਅਸ਼ੋਰੈਂਸ ਦਿੰਦਾ ਵੀ ਅਸੀਂ ਏਰੀਆ ਅਡਾਪਟ ਕਰਕੇ ਉਹਨੂੰ ਬਿਊਟੀਫਾਈ ਕਰਾਂਗੇ, ਪਰ ਜਿਹੜਾ ਤੁਹਾਡਾ ਕੰਮ ਹੈ ਉਹ ਤੁਸੀਂ ਕਰੋ, ਸਾਡੀ ਇਹ ਬੇਨਤੀ ਹੈ।
thank you sir.
Thank you sir, thank you very much, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲ ਆਏ।
ਬਿਲਕੁਲ ਸ਼ਾਰਟ ਦੇ ਵਿੱਚ, ਬਹੁਤ ਲੰਬਾ ਹੋ ਗਿਆ, ਸ਼ਾਰਟ ਦੇ ਵਿੱਚ।